ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਗੋਭੀ ਆਲੂ ਦੀ ਸਬਜ਼ੀ ਤਾਂ ਹਰ ਕਿਸੇ ਨੂੰ ਹੀ ਬਹੁਤ ਵਧੀਆ ਲੱਗਦੀ ਹੈ ਤੇ ਅੱਜ ਮੈਂ ਜਿਹੜਾ ਤਰੀਕਾ ਦੱਸਾਂਗੀ ਉਹ ਬੜਾ ਹੀ ਸਿੰਪਲ ਜਿਹਾ ਤਰੀਕਾ ਹੈ ਗੋਭੀ ਆਲੂ ਬਣਾਉਣ ਦਾ। ਤੇ ਇਸ ਤਰੀਕਾ ਜਿਹੜਾ ਹੈਗਾ ਇਹਦੇ ਨਾਲ ਸਬਜ਼ੀ ਬਹੁਤ ਹੀ ਵਧੀਆ, ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਹੈ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ ਤੇ ਚਲੋ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਸਬਜ਼ੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਮੈਂ ਇੱਥੇ ਕੜਾਹੀ ਦੇ ਵਿੱਚ ਇੱਕ ਕੜਛੀ ਸਰ੍ਹੋਂ ਦਾ ਤੇਲ ਲੈ ਕੇ ਇਸ ਦੀ ਕੁੜੱਤਣ ਚੰਗੀ ਤਰ੍ਹਾਂ ਕੱਢ ਲਈ ਹੈ। ਤੇ ਹੁਣ ਇਸ ਦੇ ਵਿੱਚ ਮੈਂ ਬਰੀਕ ਬਰੀਕ ਕੱਟਿਆ ਹੋਇਆ ਅਦਰਕ ਪਾ ਦਿੱਤਾ ਹੈ ਤੇ ਫਲੇਮ ਆਪਾਂ ਮੀਡੀਅਮ ਹੀ ਰੱਖੀਏ। ਅਦਰਕ ਨੂੰ ਤਕਰੀਬਨ 1-1.5 ਮਿੰਟ ਤੱਕ ਹੀ ਭੁੰਨਣਾ ਹੈ, ਇਹਨੂੰ ਬਹੁਤ ਜ਼ਿਆਦਾ ਆਪਾਂ ਨਹੀਂ ਭੁੰਨਣਾ। ਤੇ ਹੁਣ ਇਸ ਦੇ ਵਿੱਚ ਮੈਂ ਪਾ ਰਹੀ ਹਾਂ 2 ਪਿਆਜ਼ ਬਰੀਕ ਬਰੀਕ ਕੱਟੇ ਹੋਏ ਤੇ ਇਹਨੂੰ ਵੀ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨਾਂਗੇ। ਨਾਲ ਹੀ ਮੈਂ ਇਹ ਵੀ ਦੱਸਦਾ ਕਿ ਜਿਹੜੀ ਗੋਭੀ ਅੱਜ ਮੈਂ ਬਣਾ ਰਹੀ ਹਾਂ ਉਹ 2 ਕਿਲੋ ਗੋਭੀ ਬਣਾ ਰਹੀ ਹਾਂ। ਮੈਂ ਉਸੇ ਹਿਸਾਬ ਨਾਲ ਹੀ ਤੁਹਾਨੂੰ ਸਾਰੇ ਮਸਾਲੇ ਇਸ ਦੇ ਵਿੱਚ ਦੱਸਾਂਗੀ ਕਿੰਨੇ ਕਿੰਨੇ ਪਾਣੇ ਨੇ। ਤੇ ਲਾਈਟ ਬਰਾਊਨ ਹੋਣ ਤੱਕ ਇਸ ਨੂੰ ਭੁੰਨ ਲੈਣਾ ਹੈ। ਤਕਰੀਬਨ 2-3 ਮਿੰਟ ਹੀ ਲੱਗੇ ਨੇ ਤੇ ਦੇਖੋ ਪਿਆਜ਼ ਵੀ ਲਾਈਟ ਬਰਾਊਨ ਹੋ ਚੁੱਕਾ ਹੈ। ਤੇ ਹੁਣ ਇਸ ਦੇ ਵਿੱਚ ਮੈਂ 4 ਟਮਾਟਰ ਤੇ 5 ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਕੇ ਪਾਈਆਂ ਨੇ। ਤੇ ਹੁਣ ਦੇਖੋ ਇਹ ਮੈਂ ਇਸ ਦੇ ਵਿੱਚ ਪਾ ਲਿੱਤੀਆਂ ਨੇ। ਜਿਹੜੇ ਆਪਾਂ ਟਮਾਟਰ ਹੈਗੇ ਨੇ ਉਹ 4 ਪਾਏ ਨੇ ਤੇ ਪਿਆਜ਼ 2। ਇਸ ਗੋਭੀ ਦੇ ਵਿੱਚ ਆਪਾਂ ਟਮਾਟਰ ਦੀ ਮਾਤਰਾ ਜ਼ਿਆਦਾ ਰੱਖਣੀ ਹੈ ਪਿਆਜ਼ ਨਾਲੋਂ। ਤੇ ਹੁਣ ਤਕਰੀਬਨ 1-1.5 ਮਿੰਟ ਤੱਕ ਇਸ ਨੂੰ ਭੁੰਨ ਲੈਣਾ, ਹਲੇ ਇਹਨੂੰ ਬਹੁਤ ਜ਼ਿਆਦਾ ਆਪਾਂ ਨਹੀਂ ਭੁੰਨਣਾ। ਤੇ 1.5 ਕੁ ਮਿੰਟ ਹੋ ਗਿਆ। ਹੁਣ ਇਸ ਦੇ ਵਿੱਚ ਪਾਵਾਂਗੀ ਮੈਂ 1 ਚਮਚ ਭਰ ਕੇ ਹਲਦੀ ਪਾਊਡਰ ਤੇ 1 ਚਮਚ ਭਰ ਕੇ ਕਸ਼ਮੀਰੀ ਲਾਲ ਮਿਰਚ ਪਾਊਡਰ। ਨਾਲ ਹੀ ਇੱਥੇ ਮੈਂ ਸਵਾਦ ਦੇ ਅਨੁਸਾਰ ਮੈਂ ਨਮਕ ਪਾ ਲਿਆ। ਮੈਂ 1.25 ਚਮਚ ਇੱਥੇ ਨਮਕ ਪਾਇਆ 2 ਕਿਲੋ ਗੋਭੀ ਆਲੂ ਦੇ ਹਿਸਾਬ ਨਾਲ, ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਲੈਣਾ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਆਪਾਂ ਇੱਕ ਵਾਰੀ ਮਿਕਸ ਕਰ ਲੈਣਾ। ਤੇ ਇਹਨੂੰ ਮੈਂ ਦੇਖੋ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੈ। ਤੇ ਹੁਣ ਇਸ ਨੂੰ ਢੱਕ ਕੇ ਤਕਰੀਬਨ 3-4 ਮਿੰਟ ਲਈ ਆਪਾਂ ਲੋ ਫਲੇਮ ਦੇ ਉੱਪਰ ਪਕਾਵਾਂਗੇ। ਟਮਾਟਰ ਜਦ ਕਿ ਹਲਕੇ ਜਿਹੇ ਗਲ ਵੀ ਜਾਣਗੇ ਉਦੋਂ ਤੱਕ। ਤੇ ਤਕਰੀਬਨ ਹਜੇ 2 ਮਿੰਟ ਹੀ ਹੋਏ ਨੇ, ਇੱਕ ਵਾਰੀ ਇਸ ਨੂੰ ਹਿਲਾ ਲੈਂਦੇ ਹਾਂ ਤਾਂ ਜੋ ਜਿਹੜਾ ਮਸਾਲਾ ਹੈਗਾ ਉਹ ਜਲੇ ਨਾ। ਤੇ 2 ਮਿੰਟ ਬਾਅਦ ਮੈਂ ਇਸ ਨੂੰ ਹਿਲਾ ਕੇ ਦੁਬਾਰਾ ਤੋਂ ਢੱਕ ਦਿੱਤਾ ਤਾਂ ਜੋ ਜਿਹੜੇ ਟਮਾਟਰ ਹੈਗੇ ਨੇ ਉਹ ਚੰਗੀ ਤਰ੍ਹਾਂ ਗਲ ਜਾਣ ਤੇ ਜਿਹੜੇ ਆਪਾਂ ਹਲਦੀ, ਨਮਕ ਤੇ ਮਿਰਚ ਪਾਇਆ ਹੋਇਆ ਉਹਨਾਂ ਦਾ ਕੱਚਾਪਨ ਵੀ ਦੂਰ ਹੋ ਜੇ। ਤੇ ਹੁਣ ਇਸ ਨੂੰ ਢੱਕਣ ਤੋਂ ਬਾਅਦ ਮੈਂ ਇਸ ਨੂੰ ਫਿਰ 2 ਮਿੰਟ ਹੋਰ ਬਾਅਦ ਆਪਾਂ ਚੈੱਕ ਕਰਾਂਗੇ, ਯਾਨੀ ਕਿ ਆਪਾਂ ਤਕਰੀਬਨ 4 ਮਿੰਟ ਇਸ ਨੂੰ ਢੱਕ ਕੇ ਪਕਾਇਆ, ਵਿੱਚੋਂ ਦੀ ਇੱਕ ਵਾਰੀ ਇਸ ਨੂੰ ਹਿਲਾ ਲਿਆ ਸੀ। 4 ਮਿੰਟ ਟੋਟਲ ਹੋ ਗਏ ਨੇ ਤੇ ਦੇਖੋ ਮਸਾਲੇ ਨੇ ਤੇਲ ਛੱਡਣਾ ਵੀ ਸ਼ੁਰੂ ਕਰ ਦਿੱਤਾ ਹੋਇਆ। ਇਹਦਾ ਮਤਲਬ ਕਿ ਮਸਾਲਾ ਚੰਗੀ ਤਰ੍ਹਾਂ ਭੁੰਨਿਆ ਜਾ ਚੁੱਕਾ ਹੈ ਤੇ ਟਮਾਟਰ ਵੀ ਬਹੁਤ ਜ਼ਿਆਦਾ ਪੱਕ ਚੁੱਕੇ ਨੇ।
ਤੇ ਨਾਲ ਹੀ ਨਾਲ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਇੱਥੇ ਮੈਂ 2 ਕਿਲੋ ਗੋਭੀ ਦੇ ਵਿੱਚ ਅੱਧਾ ਕਿਲੋ ਆਲੂ ਕੱਟ ਕੇ ਪਾਏ ਨੇ ਤੇ ਆਲੂਆਂ ਦਾ ਛਿਲਕਾ ਉਤਾਰ ਲਿੱਤਾ ਹੈ। ਤੇ ਬਹੁਤ ਜ਼ਿਆਦਾ ਵੱਡੇ ਸਾਈਜ਼ ਦੇ ਮੈਂ ਆਲੂ ਨਹੀਂ ਲਏ ਇੱਥੇ, ਇਸ ਸਾਈਜ਼ ਦੇ ਹੀ ਮੈਂ ਆਲੂ ਇੱਥੇ ਕੱਟ ਕੇ ਪਾਏ ਨੇ। ਤੇ ਆਪਾਂ ਹਜੇ ਗੋਭੀ ਨਹੀਂ ਪਾਣੀ, ਕੱਲੇ ਆਲੂ ਹੀ ਇਸ ਦੇ ਵਿੱਚ ਪਾਣੇ ਨੇ। ਤੇ ਇਸ ਨੂੰ ਹੁਣ ਚੰਗੀ ਤਰ੍ਹਾਂ ਹਿਲਾ ਲੈਣਾ, ਕਿਉਂਕਿ ਆਲੂਆਂ ਨੂੰ ਗਲਣ ਦੇ ਵਿੱਚ ਥੋੜਾ ਟਾਈਮ ਲੱਗਦਾ ਹੈ, ਇਸ ਲਈ ਆਲੂਆਂ ਨੂੰ ਆਪਾਂ ਪਹਿਲਾਂ ਥੋੜਾ ਜਿਹਾ ਕੁੱਕ ਕਰਾਂਗੇ। ਤੇ ਹੁਣ ਇਸ ਨੂੰ ਢੱਕ ਕੇ 4 ਮਿੰਟ ਲਈ ਪਕਾ ਲਾਂਗੇ ਤਾਂ ਜੋ ਜਿਹੜੇ ਆਲੂ ਹੈਗੇ ਨੇ ਉਹ ਹਲਕੇ ਜਿਹੇ ਗਲ ਜਾਣ। ਤੇ ਤਕਰੀਬਨ 4 ਮਿੰਟ ਹੋ ਗਏ ਨੇ ਤੇ ਆਲੂ ਹਲਕੇ ਜਿਹੇ ਗਲਨੇ ਸ਼ੁਰੂ ਹੋ ਗਏ ਨੇ। ਤੇ ਇੱਕ ਸਾਈਡ ਤੇ ਮੈਂ ਇਸ ਤਰ੍ਹਾਂ 2 ਕਿਲੋ ਗੋਭੀ ਲੈ ਕੇ ਇੰਨੇ ਕੁ ਪੀਸ ਕਰਕੇ, ਇੰਨੇ ਕੁ ਸਾਈਜ਼ ਦੇ ਪੀਸ ਕੀਤੇ ਨੇ ਤੇ ਇਸ ਨੂੰ ਕੋਸੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਲਿੱਤਾ ਹੋਇਆ ਹੈ। ਇੱਧਰ 4 ਮਿੰਟ ਹੋ ਗਏ ਨੇ ਤੇ ਆਲੂ ਵੀ ਹਲਕੇ ਜਿਹੇ ਗਲ ਚੁੱਕੇ ਨੇ। ਤੇ ਹੁਣ ਇਸ ਦੇ ਵਿੱਚ ਗੋਭੀ ਵੀ ਪਾ ਦਾਂਗੇ। ਪਹਿਲਾਂ ਆਲੂਆਂ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਹਿਲਾ ਲੈਣਾ। ਹੁਣ ਇਸ ਦੇ ਵਿੱਚ ਆਪਾਂ ਜਿਹੜੀ ਗੋਭੀ ਕੱਟ ਕੇ ਧੋ ਕੇ ਰੱਖੀ ਹੋਈ ਹੈ ਉਹ ਪਾ ਲੈਣੀ ਹੈ। ਤੇ ਗੋਭੀ ਹਮੇਸ਼ਾ ਹਲਕੇ ਗਰਮ ਪਾਣੀ, ਮਤਲਬ ਕਿ ਕੋਸੇ ਪਾਣੀ ਦੇ ਵਿੱਚ ਹੀ ਧੋਣੀ ਚਾਹੀਦੀ ਹੈ ਤਾਂ ਜੋ ਇਹਦੇ ਵਿੱਚ ਕੋਈ ਜਰਮਸ ਹੋਵੇ ਤਾਂ ਉਹ ਮਰ ਜਾਵੇ ਤੇ ਉਹ ਨਿਕਲ ਜਾਵੇ। ਤੇ ਆਪਾਂ ਇਸ ਤਰ੍ਹਾਂ ਕੋਸੇ ਪਾਣੀ ਦੇ ਵਿੱਚ ਹੀ ਸਾਰੀ ਗੋਭੀ ਧੋਤੀ ਹੈ। ਤੇ ਹੁਣ ਦੇਖੋ ਗੋਭੀ ਵੀ ਮੈਂ ਸਾਰੀ ਇਸ ਦੇ ਵਿੱਚ ਪਾ ਦਿੱਤੀ ਹੈ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਇਹ ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਹੈ ਗੋਭੀ ਆਲੂ ਦੀ ਸਬਜ਼ੀ ਬਣਾਉਣ ਦਾ। ਇਹ ਬਿਗਨਰਸ ਵਾਸਤੇ ਤਾਂ ਸਪੈਸ਼ਲ ਵੀਡੀਓ ਹੈ, ਜਿਨ੍ਹਾਂ ਨੂੰ ਬਿਲਕੁਲ ਵੀ ਹਲੇ ਸਬਜ਼ੀ ਵਗੈਰਾ ਬਣਾਉਣੀ ਨਹੀਂ ਆਉਂਦੀ, ਉਹਨਾਂ ਲਈ ਇਹ ਬਹੁਤ ਹੀ ਸੌਖਾ ਤਰੀਕਾ ਹੈ। ਤੇ ਦੇਖੋ ਸਬਜ਼ੀ ਮੈਂ ਸਾਰੀ ਮਿਕਸ ਕਰ ਲਿੱਤੀ ਹੈ। ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਤਕਰੀਬਨ 18 ਤੋਂ 20 ਮਿੰਟ ਤੱਕ ਲਈ ਢੱਕ ਕੇ ਪਕਾਵਾਂਗੇ। ਮੀਡੀਅਮ ਫਲੇਮ ਦੇ ਉੱਪਰ ਹੀ ਇਸ ਨੂੰ ਪਕਾਉਣਾ ਹੈ। ਤੇ ਵਿੱਚੋਂ ਦੀ ਮੈਂ ਇਹਨੂੰ ਇੱਕ ਦੋ ਵਾਰੀ ਖੋਲ ਕੇ ਹਿਲਾ ਵੀ ਲਿਆ ਸੀ ਤਾਂ ਜੋ ਜਿਹੜੀ ਗੋਭੀ ਆਲੂ ਹੈਗੀ ਉਹ ਜਲਣ ਨਾ। ਤਕਰੀਬਨ ਮੈਂ 10 ਮਿੰਟ ਬਾਅਦ ਇਸ ਨੂੰ ਖੋਲ ਕੇ ਹਿਲਾ ਲਿੱਤਾ ਸੀ। ਤੇ ਦੇਖੋ ਇੱਥੇ 10 ਮਿੰਟ ਹੋ ਚੁੱਕੇ ਹੋਏ ਨੇ। ਤੇ ਹਲਕਾ ਹਲਕਾ ਜਿਹੜਾ ਗੋਭੀ ਹੈਗੀ ਏ ਉਹਨੇ ਆਪਣਾ ਪਾਣੀ ਵੀ ਛੱਡਣਾ ਸ਼ੁਰੂ ਕਰ ਦਿੱਤਾ, ਪਰ ਜਿਵੇਂ ਜਿਵੇਂ ਗੋਭੀ ਆਲੂ ਪੱਕਣਗੇ ਪਾਣੀ ਵੀ ਚੰਗੀ ਤਰ੍ਹਾਂ ਸੁੱਕ ਜਾਏਗਾ। ਹੁਣ ਇਸ ਨੂੰ ਦੁਬਾਰਾ ਤੋਂ ਢੱਕ ਦਾਂਗੇ। 10 ਮਿੰਟ ਬਾਅਦ ਆਪਾਂ ਹਿਲਾਇਆ ਸੀ, 10 ਮਿੰਟ ਲਈ ਹੋਰ ਇਸ ਨੂੰ ਆਪਾਂ ਪਕਾ ਲਾਂਗੇ। ਤੇ ਹੁਣ ਟੋਟਲ 20 ਮਿੰਟ ਹੋ ਚੁੱਕੇ ਨੇ।
ਤੇ ਦੇਖੋ, ਗੋਭੀ ਆਲੂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਚੁੱਕੇ ਨੇ, ਰੰਗਤ ਵੀ ਇਹਨਾਂ ਦੀ ਬਹੁਤ ਵਧੀਆ ਆਈ ਹੈ। ਤੇ ਹੁਣ ਇਸ ਦੇ ਵਿੱਚ ਮੈਂ ਜ਼ਿਆਦਾ ਸਾਰਾ ਹਰਾ ਧਨੀਆ ਕੱਟ ਕੇ ਪਾ ਲਿੱਤਾ ਹੈ। ਧਨੀਏ ਦੇ ਨਾਲ ਸੁੱਕੀ ਸਬਜ਼ੀ ਦੇ ਵਿੱਚ ਫਲੇਵਰ ਬਹੁਤ ਵਧੀਆ ਆਉਂਦਾ ਹੈ। ਤੇ ਨਾਲ ਹੀ ਨਾਲ ਮੈਂ ਇੱਥੇ ਇੱਕ ਚਮਚ ਭਰ ਕੇ ਗਰਮ ਮਸਾਲਾ ਵੀ ਪਾ ਲਿੱਤਾ ਹੈ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਸਬਜ਼ੀ ਦੀ ਰੰਗਤ ਬਹੁਤ ਹੀ ਵਧੀਆ ਆਈ ਹੈ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਮੈਂ ਅੱਜ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਤੇ ਗੋਭੀ ਆਲੂ ਦੇਖੋ ਬਿਲਕੁਲ ਬਣ ਕੇ ਤਿਆਰ ਹੋ ਚੁੱਕੇ ਹੋਏ ਨੇ, ਇਹ ਸਰਵ ਹੋਣ ਲਈ ਵੀ ਰੈਡੀ ਹੋ ਚੁੱਕੇ ਨੇ। ਇਹ ਸਬਜ਼ੀ ਦੇਖਣ 'ਚ ਜਿੰਨੀ ਵਧੀਆ ਲੱਗ ਰਹੀ ਏ, ਖਾਣ ਦੇ ਵਿੱਚ ਵੀ ਇਹ ਸਬਜ਼ੀ ਓਨੀ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਏ। ਦੇਖੋ, ਸਬਜ਼ੀ ਬਿਲਕੁਲ ਵੀ ਮੈਸ਼ ਨਹੀਂ ਹੋਈ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਬਜ਼ੀ ਬਣ ਕੇ ਤਿਆਰ ਹੋਈ ਏ। ਤੇ ਸਬਜ਼ੀ ਨੂੰ ਹੁਣ ਸਰਵ ਕਰਦੇ ਹਾਂ। ਤੇ ਦੇਖੋ, ਸਬਜ਼ੀ ਕਿੰਨੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਚੁੱਕੀ ਏ।